ਮਾਰੂ ਸੋਲਹੇ ਮਹੱਲਾ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਨਿਰੰਜਨ ਪ੍ਰਭ ਨਿਰੰਕਾਰਾ।
ਇੱਕੋ ਦਾਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਅੰਤਰਜਾਮੀ ਪਰਮੇਸ਼ਰ ਦੀ ਸਾਧ ਸੰਗਤ ਜੀ ਇਹ ਰਚਨਾ ਵੀ ਜਿਨ੍ਹਾਂ ਨੇ ਪਰਮੇਸ਼ਰ ਦੀ ਸ਼ਰਨ ਲਈ ਹੈ ਉਹ ਨਿਹਾਲ ਹੋਏ ਹਨ। ਸੋ ਐਸਾ ਸੰਸਾਰ ਨਾਨਾ ਤਰ੍ਹਾਂ ਦੀ ਰਚਨਾ ਇਸ ਸ਼ਬਦ ਵਿੱਚ ਦਿਖਾਉਂਦੇ ਹਨ।
ਆਦਿ ਨਿਰੰਜਨ ਪ੍ਰਭ ਨਿਰੰਕਾਰਾ।
ਸਰਬ ਜਗਤ ਦਾ ਆਦਿ ਮੁੱਢ ਰੂਪ ਮੂਲ ਰੂਪ ਨਿਰੰਜਨ ਮਾਇਆ ਕਾਖ ਤੋਂ ਰਹਿਤ ਹੈ। ਪ੍ਰਭੂ ਸਮਰੱਥ ਹੈ, ਨਿਰੰਕਾਰਾ ਮੈਕੀ ਆਕਾਰਾਂ ਤੋਂ ਰਹਿਤ ਹੈ।
ਸਭ ਮਹਿ ਵਰਤੈ ਆਪ ਨਿਰਾਰਾ।
ਹੁਣ ਜਦੋਂ ਸਾਰਾ ਪਸਾਰਾ ਰਚਿਆ, ਇਹਦੇ 'ਚ ਵੀ ਆਪ ਵਰਤਦਾ ਹੈ, ਪਰ ਪਾਪ ਪੁੰਨ ਕਾ ਉਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਆਪ ਨਿਆਰਾ ਰਹਿੰਦਾ ਸਾਰਿਆਂ ਦੇ ਹਰਖ ਸੋਗ ਤੋਂ।
ਵਰਨ ਜਾਤ ਚਿਹਨ ਨਹੀਂ ਕੋਈ।
ਉਹ ਖੱਤਰੀਆਂ ਵਿੱਚੋਂ ਹੈ ਜਾਂ ਬਾਹਮਣਾਂ ਵਿੱਚੋਂ ਹੈ ਜਾਂ ਸੂਦਰਾਂ ਵਿੱਚੋਂ ਹੈ ਜਾਂ ਵੈਸਾਂ ਵਿੱਚੋਂ ਹੈ, ਇਹ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਵੀ ਕੋਈ ਨਹੀਂ ਜਾਣਿਆ ਜਾਂਦਾ ਉਸਦਾ। ਅਤੇ ਇਸੇ ਪ੍ਰਕਾਰ ਜਾਤ ਹਿੰਦੂਆਂ ਦੀ, ਮੁਸਲਮਾਨਾਂ ਦੀਆਂ ਜਿੰਨੀਆਂ ਜਾਤਾਂ, ਇਹ ਵੀ ਕੋਈ ਨਹੀਂ ਉਸ ਵਿੱਚ ਜਾਣੀ ਜਾ ਸਕਦੀ। ਚੇਨ ਚੱਕਰ ਜਿਵੇਂ ਭਿਰਗੂ ਪਾਦ ਵਿਸ਼ਨੂੰ ਦੇ ਖੱਬੀ ਬੱਖੀ ਦੇ ਉੱਤੇ ਭਿਰਗੂ ਦੀ ਲੱਤ ਵੱਜੀ ਹੋਈ ਹੈ। ਇਹ ਵਿਸ਼ਨੂੰ ਜੀ ਨੇ ਕਿਹਾ ਮੈਂ ਜਿੱਥੇ ਜਿੱਥੇ ਅਵਤਾਰ ਧਾਰਾਂ ਇਹ ਭਿਰਗੂ, ਤੇਰਾ ਜਿਹੜਾ ਚਰਨ ਹੈ ਇਹ ਨਿਸ਼ਾਨੀ ਕਾਇਮ ਰਵੇ। ਇਹ ਚਿੰਨ੍ਹ ਆਦਿਕ ਵੀ ਕੋਈ ਨਹੀਂ ਹੈ। ਕੰਠੀ ਮਾਲਾ ਰੁਦਰਾਖੀ ਆਦਿਕ ਵੀ ਚਿੰਨ੍ਹ ਕੋਈ ਨਹੀਂ ਹੈ।
ਸਭ ਹੁਕਮੇ ਸ੍ਰਿਸ਼ਟ ਉਪਾਏ ਦਾ।
ਇਹ ਸਗੁਣ ਸਰੂਪ ਚ ਤਾਂ ਚਿੰਨ੍ਹ ਹਨਗੇ, ਜਿੱਥੇ ਲਿਖਿਆ ਸੰਖ ਚੱਕਰ ਮਾਲਾ ਤਿਲਕ ਬਰਾਜਤ, ਦੇਖ ਪ੍ਰਤਾਪ ਜਮ ਡਰਿਓ। ਇਹ ਭਗਤਾਂ ਦੇ ਚਿੰਨ੍ਹ ਹਨ ਹਿਰਦੇ 'ਚ ਵਸੇ ਹੋਏ। ਸੰਖ ਜਿਹੜਾ ਜਸ ਗਾਉਣਾ ਪਰਮੇਸ਼ਰ ਦਾ, ਚੱਕਰ ਜਿਹੜਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲਣਾ, ਇਹ ਚੱਕਰ ਜਿਸ ਦਾ ਫਿਰਦਾ ਹੈ। ਅਤੇ ਸੰਖ ਚੱਕਰ ਤੇ ਗਦਾ ਜਿਹੜੀ ਹੈ ਪਰਮੇਸ਼ਰ ਦੀ ਗਰੀਬੀ ਧਾਰਨ ਕੀਤੀ ਹੈ ਜਿਨ੍ਹਾਂ ਨੇ। ਇਸੇ ਪ੍ਰਕਾਰ ਮਾਲਾ ਜਿਹੜੀ ਹੈ ਮਾਇਆ ਨੂੰ ਲਾਹ ਦੇਣਾ ਦਿਲ ਵਿੱਚੋਂ, ਤਿਲਕ ਜਿਹੜਾ ਤਿਲਕ ਲਾਟ ਜਾਣੇ ਪ੍ਰਭ, ਇੱਕੋ ਹੀ ਵਾਹਿਗੁਰੂ ਨੂੰ ਸਾਰੇ ਜਾਣ ਲੈਣਾ। ਇਹ ਚਿੰਨ੍ਹ ਜਿਨ੍ਹਾਂ ਭਗਤਾਂ ਦੇ ਅੰਦਰ ਵਿਰਾਜ ਰਹੇ ਹੈ, ਦੇਖ ਕੇ ਪ੍ਰਤਾਪ ਉਹਨਾਂ ਨੂੰ ਡਰ ਗਿਆ, ਜਮ ਵੀ ਨੇੜੇ ਨਹੀਂ ਆ ਸਕਦਾ। ਹਾਂਜੀ,
ਸਭ ਹੁਕਮੇ ਸ੍ਰਿਸ਼ਟ ਉਪਾਏ ਦਾ।
ਇਹ ਜਿੰਨੀ ਸਾਰੀ ਸ੍ਰਿਸ਼ਟੀ ਹੈ ਹੁਕਮ ਵਿੱਚ ਹੀ ਮਹਾਰਾਜ ਸਾਹਿਬ ਉਤਪੰਨ ਕਰਦਾ ਹੈ।
ਲੱਖ 84 ਜੂਨ ਸਵਾਈ।
ਇਹ 84 ਲੱਖ ਜਿੰਨੀ ਸ੍ਰਿਸ਼ਟੀ ਹੈ, ਸਾਰੀਆਂ ਜੂਨਾਂ ਹਨ ਜਿੰਨੀਆਂ ਆਈਆਂ ਹੋਈਆਂ।
ਮਾਨਸ ਕੋ ਪ੍ਰਭ ਦੀ ਵਡਿਆਈ।
84 ਲੱਖ ਜੂਨ ਵਿੱਚੋਂ ਮਨੁੱਖ ਦੇ ਤਾਈਂ ਮਹਾਰਾਜ ਸਾਹਿਬ ਨੇ ਮਨੁੱਖਾ ਜਨਮ ਵਿੱਚ ਆਪਦੀ ਪ੍ਰਾਪਤੀ ਦੀ ਵਡਿਆਈ ਦਿੱਤੀ ਹੈ। ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਸੋਇਨਾ ਰੂਪਾ ਤੁਝ ਪੈ ਦਾਮ, ਸੀਲ ਵਿਗਾਰਿਓ ਤੇਰਾ ਕਾਮ। ਕਾਮਨਾ ਨੇ ਦਾ ਸੁਭਾਅ ਸਾਰਾ ਵਿਗਾੜਤਾ, ਨਰਮ ਜਿਹੜਾ ਸੀ। ਇਹ ਮਨੁੱਖ ਨੂੰ ਮਹਾਰਾਜ ਸਾਹਿਬ ਨੇ 84 ਲੱਖ ਜੂਨ ਵਿੱਚੋਂ ਵਡਿਆਈ ਦਿੱਤੀ ਹੈ, ਸਾਰੀ ਜੂਨਾਂ ਦਾ ਸਰਦਾਰ ਬਣਾ ਕੇ ਰੱਖਿਆ ਹੈ।
ਇਸ ਪੌੜੀ ਤੇ ਜੋ ਨਰ ਚੂਕੈ,
ਜਿਹੜਾ ਮਨੁੱਖਾ ਜਨਮ ਪਾ ਕੇ ਵੀ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਕਰ ਸਕੇਗਾ, ਵਿਕਾਰਾਂ ਤੇ ਫਤਿਹ ਨਹੀਂ ਪਾ ਸਕੇਗਾ ਅਤੇ ਮਮਤਾ ਨੂੰ ਛੱਡ ਨਹੀਂ ਸਕੇਗਾ, ਇਹ ਮਨੁੱਖਾ ਜਨਮ ਦੀ ਪੌੜੀ ਹੈ, ਇਹ ਭੂਮਿਕਾ ਮਿਲੀ ਹੋਈ ਹੈ। ਇਸ ਪੌੜੀ ਤੋਂ ਗੁਰਸਿੱਖੀ ਜੀਵਨ ਜਿਉਣ ਤੋਂ, ਪ੍ਰੇਮਾ ਭਗਤੀ ਰੂਪ ਪੌੜੀ ਚੜ੍ਹਨ ਤੋਂ ਬਗੈਰ ਜਿਹੜਾ ਇਸ ਤੋਂ ਚੁੱਕ ਜੇ ਉੱਕ ਜਾਏਗਾ, ਨਹੀਂ ਇਸ ਭਗਤੀ ਰੂਪ ਪੌੜੀ ਭੂਮਿਕਾ ਰੂਪੀ ਪੌੜੀ ਚੜ੍ਹ ਸਕੇਗਾ।
ਸੋ ਆਏ ਜਾਏ ਦੁਖ ਪਾਏਦਾ।
ਉਹ ਭਾਈ 84 ਲੱਖ ਜੂਨ ਚ ਆਵੇਗਾ, ਜਨਮ ਧਾਰ ਧਾਰ ਕੇ ਮਰ ਮਰ ਕੇ ਜਾਏਗਾ, ਕਿਉਂ ਦੁੱਖ ਹੀ ਪਾਉਂਦਾ ਰਹਿੰਦਾ ਹੈ ਹਮੇਸ਼ਾ।
ਕੀਤਾ ਹੋਵੈ ਤਿਸ ਕਿਆ ਕਹੀਐ।
ਹੇ ਭਾਈ, ਜਿਹੜੇ ਕੀਤੇ ਹੋਏ ਜੀ ਜੰਤ ਹੈ, ਉਹ ਤਾਂ ਆਪਣੀ ਹੰਕਾਰ ਕਰਦੇ ਕਿ ਅਸੀਂ ਐਂ ਕਰ ਸਕਦੇ ਹਾਂ। ਇਹ ਕੀਤੇ ਹੋਏ ਜੀਵ ਅਲਪੱਗ ਹਨ, ਇਹਨਾਂ ਨੂੰ ਕੀ ਕਹੀਏ ਵੀ ਤੁਸੀਂ ਇਉਂ ਨਾ ਕਰੋ, ਐਂ ਕਰੋ, ਇਹ ਕੁਝ ਕਰਨ ਜੋਗੇ ਨਹੀਂ, ਐਵੇਂ ਡੀਂਗਾਂ ਮਾਰਦੇ ਹਨ।
ਗੁਰਮੁਖ ਨਾਮ ਪਦਾਰਥ ਲਹੀਐ।
ਗੁਰਮੁਖ ਬਣ ਕੇ ਨਾਮ ਰੂਪੀ ਪਦਾਰਥ ਲੈਣਾ ਚਾਹੀਦਾ, ਮਨਮੁਖਾਂ ਦੀਆਂ ਡੀਂਗਾਂ 'ਚ ਨਹੀਂ ਫਸਣਾ ਚਾਹੀਦਾ। ਜਿਹੜੇ ਕੀਤੇ ਹੋਏ ਜੀਵ ਹੈ, ਉਹਨਾਂ ਨੂੰ ਕੀ ਸਾਡੀ ਮਦਦ ਕਰਨੀ ਹੈ, ਕੀ ਸਾਡੀ ਰੱਖਿਆ ਕਰਨੀ ਹੈ, ਕੀ ਉਹਨਾਂ ਅੱਗੇ ਬੇਨਤੀ ਕਰਨੀ ਹੈ, ਉਹ ਕੁਝ ਨਹੀਂ ਕਰ ਸਕਣਗੇ ਅਲਪੱਗ ਜੀਵ ਜਿਹੜੇ ਹਨ।
ਗੁਰਮੁਖ ਨਾਮ ਪਦਾਰਥ ਲਹੀਐ।
ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਰੂਪੀ ਪਦਾਰਥ ਨੂੰ, ਇਹ ਪਦਾਰਥ ਹਨ ਬਾਣੀ ਵਿੱਚ ਨਾਮ ਪਦਾਰਥ, ਮੁਕਤ ਪਦਾਰਥ, ਪ੍ਰੇਮ ਪਦਾਰਥ, ਗਿਆਨ ਪਦਾਰਥ, ਇਸ ਪ੍ਰਕਾਰ ਇਹ ਜਨਮ ਪਦਾਰਥ, ਇਹ ਪਦਾਰਥ ਹਨ। ਇਹ ਨਾਮ ਰੂਪੀ ਪਦਾਰਥ ਨੂੰ ਪ੍ਰਾਪਤ ਕਰੀਏ।
ਜਿਸ ਆਪ ਭੁਲਾਏ ਸੋਈ ਭੂਲੈ,
ਜਿਸ ਨੂੰ ਮਹਾਰਾਜ ਸਾਹਿਬ ਔਗਣ ਜਾਣ ਕਰਕੇ ਇਹਦੇ ਆਪ ਮਹਾਰਾਜ ਸਾਹਿਬ ਔਗਣਾਂ ਦਾ ਫਲ ਦੇਣ ਵਾਲਾ ਹੈ ਨਾ ਪਰਮੇਸ਼ਰ, ਉਹ ਜਿਸ ਨੂੰ ਔਗਣਾਂ ਵਾਲਾ ਜਾਣ ਕੇ ਭੁਲਾਵੇ, ਔਗਣਾਂ 'ਚ ਪਰਚਿਆ ਹੋਇਆ ਜਾਣ ਕੇ, ਵਿਕਾਰਾਂ 'ਚ ਪਰਚਿਆ ਹੋਇਆ ਜਾਣ ਕੇ, ਉਹੀ ਭੁੱਲ 'ਚ ਪਏ ਰਹਿੰਦੇ ਹਨ ਮਾਇਆ ਦੇ ਮੋਹ ਵਿੱਚ।
ਸੋ ਬੂਝੈ ਜਿਸਹਿ ਬੁਝਾਏ ਦਾ।
ਜਿਹਨੂੰ ਸਤਸੰਗਤ ਦੇ ਨਾਲ ਮੇਲ ਕਰਕੇ ਦੈਵੀ ਗੁਣ ਜਿਹਦੇ ਅੰਦਰ ਹਿਰਦੇ 'ਚ ਆ ਜਾਂਦੇ ਹੈ, ਜਿਹਨੂੰ ਸਤਿਗੁਰਾਂ ਦੁਆਰਾ ਬੁਝਾ ਦਿੰਦਾ ਹੈ, ਉਹ ਬੁਝਦਾ ਹੈ। ਕੋ ਸੰਗਤ ਕਰਕੇ ਜਿਹੜੇ ਸਾਧ ਸੰਗਤ ਜੀ ਪਰਮੇਸ਼ਰ ਤੋਂ ਭੁੱਲੇ ਹੋਏ ਹੈ, ਉਹਨਾਂ ਨੂੰ ਆਪ ਹੀ ਆਪਦੇ ਵੱਲੋਂ ਭੁਲਾ ਦਿੱਤਾ ਹੈ। ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਸਿੱਖਿਆ ਬੁਝਾ ਦਿੱਤੀ ਹੈ, ਉਹ ਬੁਝਦੇ ਹਨ।
ਬਿਲਕੁਲ।
ਜਿਸ ਆਪ ਭੁਲਾਏ ਸੋਈ ਭੂਲੈ,
ਜਿਸ ਨੂੰ ਆਪ ਅਗਿਆਨੀ ਜਾਣ ਕਰਕੇ ਆਪ ਦੇ ਸਰੂਪ ਵੱਲੋਂ ਭੁਲਾ ਦੇਵੇ, ਉਹੀ ਸੰਸਾਰ ਦੀ ਭੁੱਲ 'ਚ ਪਿਆ ਰਹਿੰਦਾ ਹੈ।
ਸੋ ਬੂਝੈ
ਪਰਮੇਸ਼ਰ ਦੀ ਸੁਤੰਤਰਤਾ ਹੈ ਇੱਥੇ, ਉਹ ਪਤੰਤਰ ਨਹੀਂ ਹੈ ਕਰਮਾਂ ਦੇ। ਜੀਵ ਅਸੀਂ ਪਤੰਤਰ ਹੋਏ ਹੋਏ ਹਾਂ।
ਜਿਸਹਿ ਬੁਝਾਏ ਦਾ।
ਜਿਸ ਨੂੰ ਗੁਰਾਂ ਦੀ ਸੰਗਤ ਦੁਆਰਾ ਸਮਝਾ ਦਿੰਦਾ ਹੈ, ਉਹ ਪਰਮੇਸ਼ਰ ਨੂੰ ਬੂਝਾ ਸਮਝਦਾ ਹੈ।
ਹਰਖ ਸੋਗ ਕਾ ਨਗਰ ਇਹੋ ਕੀਆ,
ਇਹ ਜਿਹੜਾ ਸਰੀਰ ਰੂਪੀ ਨਗਰ ਹੈ, ਕਦੇ ਪਦਾਰਥ ਆਏ ਤਾਂ ਖੁਸ਼ ਹੋ ਜਾਂਦਾ ਬੰਦਾ, ਜਦੋਂ ਚਲੇ ਜਾਣ ਉਦੋਂ ਬੋਦੀਆਂ ਖੋਹਣ ਲੱਗ ਜਾਂਦਾ, ਉਸ ਵੇਲੇ ਰੋਣ ਲੱਗ ਜਾਂਦਾ ਹੈ। ਇਹ ਸਰੀਰ ਰੂਪੀ ਨਗਰ ਹਰਖ ਤੇ ਸੋਗ ਦਾ ਬਣਾਇਆ ਹੋਇਆ ਹੈ ਮਹਾਰਾਜ ਨੇ। ਅੰਤःਕਰਨ ਹਰ ਇਹਦੇ ਅੰਦਰ ਅੰਤःਕਰਨ 'ਚ ਹਰਖ ਸੋਗ ਹੀ ਹਰ ਵਕਤ ਵਸਦੇ ਹਨ।
ਸੇ ਉਬਰੇ ਜੋ ਸਤਿਗੁਰ ਸਰਣੀਆ।
ਇਸ ਹਰਖ ਸੋਗ ਤੋਂ ਬਚੇ ਹਨ ਸੰਸਾਰ ਵਿੱਚ ਜਿਹੜੇ ਸਤਿਗੁਰੂ ਸਾਹਿਬ ਦੀ ਸ਼ਰਣੀਆ ਸ਼ਰਨ ਆਏ ਹਨ।
ਤ੍ਰਿਹਾ ਗੁਣਾ ਤੇ ਰਹਿ ਨਿਰਾਰਾ,
ਉਹ ਗੁਰਮੁਖ ਰਜੋ ਸਤੋ ਤਮੋ ਆਦਿ ਗੁਣਾਂ ਤੋਂ, ਇਹਨਾਂ ਦੀ ਉਪਾਸਨਾ ਤੋਂ ਨਿਆਰਾ ਰਹਿੰਦਾ ਹੈ, ਸੰਗ ਰਹਿੰਦਾ ਹੈ।
ਸੋ ਗੁਰਮੁਖ ਸੋਭਾ ਪਾਇਦਾ।
ਉਹਦਾ ਨਾਮ ਗੁਰਮੁਖ ਹੈ। ਸੋ ਤਤਪਦ ਦੇ ਲੱਖ ਅਰਥ ਨੂੰ ਜਾਣਨ ਵਾਲਾ ਗੁਰਾਂ ਦੁਆਰਾ ਗੁਰਮੁਖੋ ਸੋਭਾ ਪਾਉਂਦਾ ਲੋਕ ਪਰਲੋਕ ਵਿੱਚ।
ਅਨਕ ਕਰਮ ਕੀਏ ਬਹੁ ਤੇਰੇ,
ਇਹ ਜੀਵ ਜਿਹੜੇ ਅਨੇਕ ਪ੍ਰਕਾਰ ਦੇ ਕਰਮ ਕਰਦੇ ਆ ਬਹੁਤਿਆਂ ਜਨਮਾਂ ਵਿੱਚ, ਬਹੁਤੇਰੇ ਜਨਮਾਂ 'ਚ ਅਨੇਕਾਂ ਕਰਮ ਕੀਤੇ ਹਨ ਇਹਨਾਂ ਨੇ।
ਜੋ ਕੀਜੈ ਸੋ ਬੰਧਨ ਪੈਰੇ।
ਜਿਹੜੇ ਜਿਹੜੇ ਕਰਮ ਕਰੀਦੇ ਉਹ ਮਨ ਰੂਪੀ ਪੈਰ ਵਿੱਚ ਬੰਨਣੇ ਪਏ ਰਹਿੰਦੇ ਹਰ ਵਕਤ।
ਕੁਰਤਾ ਬੀਜ ਬੀਜੇ ਨਹੀਂ ਜੰਮੈ,
ਜਿਹੜਾ ਕੁਰਤਾ ਵੀ ਸਾਧ ਸੰਗਤ ਜੀ ਸਤਯੁਗ ਦੇ ਵਿੱਚ ਯੋਗ ਦਾ ਸਮਾਂ ਸੀ, ਲੱਖ ਵਰੇ ਦੀ ਉਮਰ ਨੂੰ ਪੂਰੀ ਕਰਨ ਵਾਸਤੇ ਯੋਗ ਕਮਾਉਂਦੇ ਸੀ। ਤ੍ਰੇਤੇ ਜੱਗ ਦਾ ਸਮਾਂ ਸੀ, ਦੁਆਪਰ 'ਚ ਪੂਜਾ ਦਾ ਸਮਾਂ ਸੀ, ਕਲਯੁਗ 'ਚ ਕੇਵਲ ਨਾਮ ਦਾ ਸਮਾਂ ਹੈ। ਸੋ ਹਾਂਜੀ,
ਕੁਰਤਾ ਬੀਜ ਬੀਜੇ ਨਹੀਂ ਜੰਮੈ।
ਹੁਣ ਜੇ ਭਾਈ ਸਤਯੁਗ ਵਾਲਾ ਜੋਗ ਕੋਈ ਕਮਾਉਣਾ ਚਾਹੇ ਕੁਰਤਾ ਵੀ ਬੀਜਦਾ ਨਾ। ਜੇ ਕੋਈ ਜੱਗ ਕਰਨਾ ਚਾਹੇ ਤ੍ਰੇਤੇ ਵਾਲਾ ਕੁਰਤਾ ਵੀ ਬੀਜਦਾ ਹੈ। ਜੇ ਕੋਈ ਦੁਆਪਰ ਵਾਲੇ ਠਾਕਰੀਆਂ ਟੱਲੀਆਂ ਹੀ ਖੜਕਾਉਂਦਾ ਫਿਰੇ, ਇਹ ਕੁਰਤਾ ਵੀ ਬੀਜਦਾ ਨਾ, ਇਹ ਜੰਮੇਗਾ ਨਹੀਂ ਕਦੇ ਵੀ, ਇਹਨੂੰ ਗਿਆਨ ਫਲ ਨਹੀਂ ਲੱਗੇਗਾ ਮੁਕਤ ਰੂਪ।
ਸਭ ਲਾਹਾ ਮੂਲ ਗਵਾਇਦਾ।
ਉਹ ਲਾਹਾ ਆਦਮੀ ਜਿਹੜਾ ਮੂਲ ਤਾਂ ਹੁੰਦਾ ਬੀਜ ਜਿਹੜਾ ਬੀਜਿਆ ਹੁੰਦਾ ਉਹ ਵੀ ਉਹਦਾ ਐਵੇਂ ਜਾਂਦਾ ਹੈ, ਕੱਲਰ ਦੀ ਧਰਤੀ 'ਚ ਬੀਜੇ ਹੋਏ ਦਾ। ਤੇ ਲਾਹਾ ਜਿਹੜਾ 1000 ਮਣਾ ਦਾਣੇ ਨੂੰ ਫਲਣਾ ਉਹ ਵੀ ਗਵਾ ਲੈਂਦਾ ਹੈ। ਇਸੇ ਪ੍ਰਕਾਰ ਮੂਲ ਕੌਣ ਸਾਹ ਸਾਰ ਸੰਗਤ ਜੀ, ਲਾਹਾ ਕਿਹੜਾ ਮੁਕਤੀ ਪ੍ਰਾਪਤ ਹੋਣੀ ਨਾ, ਉਹਦੇ ਸਾਹ ਵੀ ਐਵੇਂ ਜਾਂਦੇ ਹਨ ਤੇ ਮੁਕਤ ਰੂਪੀ ਲਾਹਾ ਵੀ ਸਾਰਾ ਗਵਾ ਲੈਂਦਾ ਹੈ। ਸਵਸ ਪੁੰਨਾਂ ਰੂਪੀ ਪੂੰਜੀ ਵੀ ਨਾਸ ਹੋ ਜਾਂਦੀ ਹੈ ਤੇ ਪਰਲੋਕ 'ਚ ਸੁਖ ਰੂਪੀ ਲਾਹਾ ਵੀ ਉਹ ਗਵਾ ਲੈਂਦਾ ਹੈ ਸਾਰਾ ਆਪਣਾ।
ਕਲ ਯੁਗ ਮਹਿ Kirtan ਪਰਧਾਨਾ।
ਇਸ ਕਲਯੁਗ ਦੇ ਸਮੇਂ 'ਚ ਤਾਂ ਪਰਮੇਸ਼ਰ ਦਾ ਜਿਹੜਾ Kirtan ਕਰਨਾ, ਭਜਨ ਕਰਨਾ ਹੈ, ਓੰਕਾਰ ਏਕ ਧੁਨ ਏਕੈ ਏਕੈ ਰਾਗ ਅਲਾਪੈ, ਏਕਾ ਦੇਸੀ ਏਕ ਦਿਖਾਵੈ, ਏਕੋ ਰਹੈ ਵਿਆਪੈ। ਇਸ ਪ੍ਰਕਾਰ ਸਾਧ ਸੰਗਤ ਜਿਹੜਾ Kirtan ਭਜਨ ਕਰਨਾ ਹੈ, ਇਹੋ ਹੀ ਪ੍ਰਧਾਨ ਮੁਖੀ ਸਾਧਨ ਹੈ ਸਭ ਤੋਂ।
ਗੁਰਮੁਖ ਜਪੀਐ ਲਾਏ ਧਿਆਨਾ।
ਗੁਰਮੁਖਾਂ ਦੀ ਸੰਗਤ 'ਚ ਮਿਲ ਕਰਕੇ ਧਿਆਨ ਚਿੱਤ ਦੀ ਬਿਰਤੀ ਦਾ ਜੋੜ ਕਰਕੇ ਹਰ ਵਕਤ ਮਹਾਰਾਜ ਦੇ ਨਾਮ ਨੂੰ ਜਪਣਾ ਕਰੀਏ।
ਆਪ ਤਰੈ ਸਗਲੇ ਕੁਲ ਤਾਰੇ।
ਜਿਹੜਾ ਪੁਰਖ ਇਸ ਤਰ੍ਹਾਂ ਕਰਦਾ ਉਹ ਆਪ ਤਰ ਜਾਂਦਾ ਹੈ, ਮੁਕਤ ਹੋ ਜਾਂਦਾ ਹੈ। ਆਪਦੀਆਂ ਬੇਗਤ ਹੋਈਆਂ ਜਿਹੜੀਆਂ ਕੁਲਾਂ ਪਿਛਲੀਆਂ ਉਹਨਾਂ ਨੂੰ ਵੀ ਤਾਰ ਲੈਂਦਾ ਹੈ, ਆਉਣ ਵਾਲੀਆਂ ਨਸਲਾਂ ਕੁਲਾਂ ਨੂੰ ਵੀ ਸਾਰੀਆਂ ਨੂੰ ਸਤਸੰਗਤ ਕਰਾ ਕੇ ਤਾਰ ਲੈਂਦਾ ਹੈ।
ਹਰ ਦਰਗਹਿ ਪਤ ਸਿਉ ਜਾਇਦਾ।
ਹਰੀ ਦਰਗਾਹ 'ਚੋਂ ਪੁਰਖ ਇੱਜ਼ਤ ਦੇ ਸਮੇਤ ਜਾਂਦਾ ਹੈ।
ਖੰਡ ਪਤਾਲ ਦੀਪ ਸਭ ਲੋਆ।
ਇਹ ਜਿਹੜੇ 9 ਖੰਡ ਹਨਗੇ ਜੰਬੂ ਦੀਪ ਦੇ, ਪਤਾਲ 7 ਹਨ, ਅਤਲ ਬਿਤਲ ਰਸਾਤਲ ਮਹਾਤਲ ਤਲਾਤਲ ਪਤਾਲ ਆਦਿਕ, ਦੀਪ ਜੰਬੂ ਦੀਪ ਆਦਿਕ, ਪੁਸ਼ਕਰ ਦੀਪ ਆਦਿਕ, ਜਿਹੜੇ 7 ਦੀਪ ਹਨਗੇ ਤੇ ਸਾਰੇ ਲੋਆ ਭੂ ਮਹਿਰ ਭਵਨ ਆਦਿਕ ਜਿੰਨੇ ਲੋਕ ਹਨ,
ਸਭ ਕਾਲੈ ਵਸ ਆਪ ਪ੍ਰਭ ਕੀਆ।
ਇਹ ਸਾਰੇ ਕਾਲ ਦੇ ਵਾਸੀ ਹੈ। ਆਪ ਵਾਹਿਗੁਰੂ ਨੇ ਇਸੇ ਪ੍ਰਕਾਰ ਹੁਕਮ ਕੀਤਾ ਹੋਇਆ ਕਿ ਜੋ ਜੋ ਸ੍ਰੀ ਆਕਾਰ ਧਾਰੀ ਹੈ ਸਭ ਇਹ ਕਾਲ ਦੇ ਵੱਸ ਹੋਣਗੇ। ਇਹ ਨਿਯਮ ਮਹਾਰਾਜ ਨੇ ਆਪ ਹੀ ਕੀਤਾ ਹੋਇਆ, ਬਣਾਇਆ ਹੋਇਆ ਹੈ।
ਨਿਹਚਲ ਏਕ ਆਪ ਅਵਨਾਸੀ।
ਅਚਲ ਰਹਿਣ ਵਾਲਾ ਇੱਕ ਆਪ ਪਰਮੇਸ਼ਰ ਹੈ। ਉਹ ਕਿਵੇਂ ਅਚਲ ਰਹਿੰਦਾ? ਕਹਿੰਦੇ ਅਵਿਨਾਸੀ ਹੈ ਭਾਈ, ਕਦੇ ਨਾਸ ਨਹੀਂ ਹੁੰਦਾ ਹੈ ਉਹ।
ਸੋ ਨਿਹਚਲ ਜੋ ਤਿਸਹਿ ਧਿਆਇਦਾ।
ਕੋਈ ਮਹਾਰਾਜ ਹੋਰ ਵੀ ਅਚਲ ਹੋ ਸਕਦਾ? ਹਾਂ ਮਹਾਰਾਜ ਕਹਿੰਦੇ ਉਹ ਜੰਮਣ ਮਰਨ ਤੋਂ ਰਹਿਤ ਹੋ ਕੇ ਅਚਲ ਹੋ ਸਕਦਾ ਹੈ, ਜਿਹੜਾ ਉਸ ਵਾਹਿਗੁਰੂ ਨੂੰ ਧਿਆਉਂਦਾ ਹੈ।
ਹਰ ਕਾ ਸੇਵਕ ਸੋ ਹਰ ਜੇਹਾ।
ਜਿਹੜਾ ਹਰੀ ਦਾ ਸੇਵਕ ਬਣ ਜਾਂਦਾ ਹੈ, ਉਹ ਹਰੀ ਜੈਸਾ ਹੀ ਉਹਦਾ ਪ੍ਰਤਾਪ ਹੋ ਜਾਂਦਾ ਹੈ।
ਭੇਦ ਨਾ ਜਾਣੋ ਮਾਨਸ ਦੇਹਾ।
ਉਹ ਮਾਨਸ ਦੇ ਧਾਰ ਕੇ ਜਿਵੇਂ ਗੁਰੂ ਮਹਾਰਾਜ ਸਾਹਿਬ ਆਏ ਹਨ, ਜਿਵੇਂ ਸਿੱਖ ਭਗਤ ਆਏ ਹਨ, ਉਹ ਮਨੁੱਖਾਂ ਦੇ ਧਾਰ ਕੇ ਉਹੀ ਰੂਪ ਹਨ, ਫਰਕ ਨਹੀਂ ਸਮਝਣਾ ਚਾਹੀਦਾ। ਜਿਵੇਂ ਜਲ ਦੀ ਲਹਿਰ ਉੱਠਦੀ ਹੈ, ਅੱਗੇ ਦ੍ਰਿਸ਼ਟਾਂਤ ਦੇਣਗੇ।
ਜਿਉ ਜਲ ਤਰੰਗ ਉਠੈ ਬਹੁ ਭਾਂਤੀ।
ਜਿਵੇਂ ਜਲ ਸਮੁੰਦਰ ਦੇ ਵਿੱਚ ਲਹਿਰਾਂ ਜਲ ਦੀਆਂ ਬਹੁਤ ਸਾਰੀਆਂ ਉੱਠਦੀਆਂ, ਬਹੁਤ ਤਰ੍ਹਾਂ ਕਰਕੇ, ਉੱਚੀਆਂ, ਕੋਈ ਨੀਵੀਆਂ, ਕੋਈ ਛੋਟੀਆਂ, ਕੋਈ ਵੱਡੀਆਂ, ਕੋਈ ਲੰਬਾਈ ਵਾਲੀਆਂ, ਕੋਈ ਛੁਟਾਈ ਵਾਲੀਆਂ।
ਫਿਰ ਸਲਲੈ ਸਲਲ ਸਮਾਇਦਾ।
ਉਹ ਸਲਲ ਪਾਣੀ 'ਚ ਹੀ ਫਿਰਦੀਆਂ ਸਾਰੀਆਂ, ਤੇ ਮੁੜ ਕੇ ਜਦੋਂ ਉਹਦੇ ਹਵਾ ਵਗਣੋਂ ਹਟ ਜਾਂਦੀ ਹੈ, ਪਾਣੀ 'ਚ ਹੀ ਸਮਾ ਜਾਂਦੀਆਂ ਹਨ। ਇਸੇ ਪ੍ਰਕਾਰ ਈਸ਼ਵਰ ਦੀ ਜਿਹੜੀ ਇੱਛਾ ਹੈ ਪੌਣ ਵਗਣੇ ਕਰਕੇ ਇਹ ਇੱਕ ਸਤੇ ਹੋਇਓ ਅਨੰਤ ਅਨੰਤ ਲਹਿਰਾਂ ਉੱਠੀਆਂ ਹਨ। ਜਿਹੜੇ ਅਵਤਾਰ ਹਨਗੇ ਉਹ ਲਹਿਰਾਂ ਦੀ ਨਿਆਈ ਹਨਗੇ, ਅਤੇ ਜਿਹੜੇ ਸਾਧ ਸੰਗਤ ਜੀ ਜੀਵ ਹਨਗੇ ਉਹ ਬੁਦਬੁਦਿਆਂ ਦੀ ਨਿਆਈ ਹਨਗੇ, ਜਿਹੜੇ ਭਗਤ ਜਨ ਹਨਗੇ ਉਹ ਬ੍ਰਹਮ ਸਰੂਪ ਦੇ ਵਿੱਚ ਸਾਧ ਸੰਗਤ ਜੀ ਇਸੇ ਪ੍ਰਕਾਰ ਜਿਨ੍ਹਾਂ ਨੂੰ ਪ੍ਰੇਮ ਦੀ ਲਹਿਰ ਹੈ ਉਹ ਬ੍ਰਹਮ ਦਾ ਰੂਪ ਹੀ ਹਨਗੇ। ਇਉਂ ਲਹਿਰ ਦੀ ਨਿਆਈ ਸਰੀਰਾਂ ਵਿੱਚ ਆਉਂਦੇ ਆ ਉਹ, ਫਿਰ ਪਾਣੀ ਰੂਪ ਬ੍ਰਹਮ ਵਿੱਚ ਹੀ Simran ਭਜਨ ਕਰਦੇ ਹੋਏ ਵੀ ਮਿਲੇ ਹੁੰਦੇ, ਜਿਵੇਂ ਲਹਿਰ ਵੀ ਪਾਣੀ ਹੁੰਦੀ ਹੈ ਅਤੇ ਪਾਣੀ 'ਚ ਸਥਿਤ ਹੁੰਦੀ ਹੈ, ਇਸੇ ਪ੍ਰਕਾਰ ਉਹ ਸਰੀਰ ਕਰਕੇ ਬ੍ਰਹਮ 'ਚ ਹੀ ਸਥਿਤ ਰਹਿੰਦੇ ਹੈ ਲਿਵ ਲਾ ਕੇ। ਫਿਰ ਉਸ ਸਰੂਪ ਵਿੱਚ ਹੀ ਜਦੋਂ ਅੰਤਰਜਾਮੀ ਦੀ ਇੱਛਾ ਹੁੰਦੀ ਹੈ ਕਿ ਸ੍ਰਿਸ਼ਟੀ ਤੋਂ ਅਨੇਕਾਂ ਤੋਂ ਮੈਂ ਇੱਕ ਹੋ ਜਾਵਾਂ, ਫਿਰ ਉਸੇ ਪਾਣੀ ਰੂਪ ਬ੍ਰਹਮ 'ਚ ਹੀ ਲੀਨ ਹੋ ਜਾਂਦੇ ਹੈ।
ਇਕ ਜਾਚਕ ਮੰਗੈ ਦਾਨ ਦੁਆਰੈ।
ਹੇ ਮਹਾਰਾਜ, ਅਸੀਂ ਆਪਦੇ ਜਾਚਕ ਬਣ ਕੇ ਆਪਦੇ ਦੁਆਰੇ ਸਾਧ ਸੰਗਤ 'ਚ ਸਥਿਤ ਹੋ ਕੇ ਇਹ ਦਾਨ ਮੰਗਦੇ ਹਾਂ।
ਜਾਂ ਪ੍ਰਭ ਭਾਵੈ ਤਾਂ ਕਿਰਪਾ ਧਾਰੈ।
ਹੇ ਪ੍ਰਭੂ ਅਕਾਲ ਪੁਰਖ, ਜੇ ਤੈਨੂੰ ਭਾ ਜਾਵੇ ਸਾਡੀ ਇਹ ਅਰਦਾਸ ਬੇਨਤੀ ਤਾਂ ਆਪ ਕਿਰਪਾ ਦ੍ਰਿਸ਼ਟੀ ਧਾਰੋ ਕਰੋ।
ਦੇਹੁ ਦਰਸ ਜਿਤ ਮਨ ਤ੍ਰਿਪਤਾਸੈ।
ਹੇ ਮਹਾਰਾਜ, ਆਪਦਾ ਪਵਿੱਤਰ ਜੋਤੀ ਸਰੂਪ ਦਰਸ਼ਨ ਬਖਸ਼ੋ, ਜਿਸ ਕਰਕੇ ਸਾਡਾ ਮਨ ਅਰਸਾ ਕਰਕੇ ਰੱਜ ਜਾਵੇ, ਤ੍ਰਿਪਤ ਹੋ ਜਾਵੇ।
ਹਰ Kirtan ਮਨ ਠਹਿਰਾਇਦਾ।
ਹੇ ਮਹਾਰਾਜ, ਆਪਦਾ Kirtan ਕਰੀਏ, ਸੁਣੀਏ, ਜਿਸ ਕਰਕੇ ਮਨ ਠਹਿਰਾਉਂਦਾ, ਮਨ ਟਿਕ ਜਾਂਦਾ, ਸਥਿਤ ਹੁੰਦਾ ਹੈ। ਆਪ ਦਾ Kirtan ਬਖਸ਼ੋ ਸਾਡੇ ਤਾਈਂ। ਇਹ ਹਰੀ ਤੇਰਾ Kirtan ਹੀ ਮਨ ਨੂੰ ਟਿਕਾਉਂਦਾ ਹੈ ਤੇਰੇ ਚਰਨਾਂ 'ਚ।
ਰੂੜੋ ਠਾਕੁਰ ਕਿਤੈ ਵਸ ਨਾ ਆਵੈ।
ਮੇਰਾ ਵਾਹਿਗੁਰੂ ਰੂੜੋ ਐਸਾ ਸੁੰਦਰ ਹੈ ਸੁਆਮੀ, ਕਿਸੇ ਸਾਧਨ ਕਰਕੇ ਭਾਈ ਵਸ ਨਹੀਂ ਆਉਂਦਾ ਹੈ।
ਹਰ ਸੋ ਕਿਛ ਕਰੇ ਜੇ ਹਰ ਕਿਆ ਸੰਤਾਂ ਭਾਵੈ।
ਹਾਂ ਮਹਾਰਾਜ, ਜਿਹੜੇ ਸੰਤ ਪਿਆਰੇ ਹੈ ਉਹ ਉਸਦੇ ਅਤਿਅੰਤ ਪਿਆਰੇ ਹੈ। ਜੋ ਮਹਾਰਾਜ ਦੇ ਪਿਆਰਿਆਂ ਸੰਤਾਂ ਨੂੰ ਭਾਉਂਦਾ ਹੈ ਉਹ ਮਹਾਰਾਜ ਸਾਹਿਬ ਕਰ ਦਿੰਦੇ ਉਹਨਾਂ ਦੇ ਪ੍ਰੇਮ ਵਿੱਚ ਆਏ ਹੋਏ।
ਕੀਤਾ ਲੋੜਨ ਸੋਈ ਕਰਾਇਨ।
ਮਹਾਰਾਜ ਦੇ ਪਿਆਰੇ ਸੰਤ ਕੀਤਾ ਜੋ ਲੋੜ ਦੇ ਚਾਹੁੰਦੇ ਹਨ ਉਹ ਵਾਹਿਗੁਰੂ ਦੇ ਪਾਸੋਂ ਕਰਾ ਲੈਂਦੇ, ਜਿਨ੍ਹਾਂ ਦੀ ਲਿਵ ਇੱਕ ਰਸ ਲੱਗੀ ਹੋਈ ਹੈ।
ਦਰ ਫੇਰ ਨਾ ਕੋਈ ਪਾਇਦਾ।
ਉਹ ਜਿਹੜੇ ਇਹੋ ਜਿਹੇ ਪਿਆਰੇ ਹੈ ਉਹਨਾਂ ਨੂੰ ਪਰਮੇਸ਼ਰ ਦੇ ਦਰ ਵਿੱਚੋਂ ਫੇਰ ਮੋੜ ਨਹੀਂ ਕੋਈ ਪਾ ਲੈਂਦਾ ਕਿ ਤੈਨੂੰ ਨਹੀਂ ਇਹ ਦਾਤ ਦੇਣੀ, ਉਸ ਨੂੰ ਬਖਸ਼ਿਸ਼ ਕਰ ਦਿੰਦੇ ਆ ਮਹਾਰਾਜ ਸਾਹਿਬ। ਐਸੇ ਕਿਰਪਾਲੂ ਹਨ, ਆਪਦੇ ਲਿਵ ਵਾਲਿਆਂ ਦੇ ਬਚਨਾਂ ਨੂੰ ਪੂਰਾ ਕਰਦੇ ਹੈ। ਜਿਵੇਂ ਸਾਧ ਸੰਗਤ ਜੀ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਅਰਜਨ ਦੇਵ ਜੀ ਦਾ ਸਿੱਖ ਭਾਈ ਬੁੱਧੂ ਸੀ ਜਿਹੜਾ, ਉਸ ਨੇ ਗੁਰੂ ਮਹਾਰਾਜ ਸਾਹਿਬ ਦੇ ਪਾਸ ਆ ਕੇ ਬੇਨਤੀ ਕੀਤੀ ਅੰਮ੍ਰਿਤਸਰ ਕਿ ਸੱਚੇ ਪਾਤਸ਼ਾਹ ਜੀ, ਮੈਂ ਆਵਾ ਲੈ ਕੇ ਲੋਕਾਂ ਦੇ ਪਾਸੋਂ ਉਧਾਰ ਸੱਚੇ ਪਾਤਸ਼ਾਹ ਲਾਉਣ ਲੱਗਾ, ਕਿਰਪਾ ਕਰੋ, ਆਪ ਬੇਨਤੀ ਹੈ ਮੇਰੀ ਕਿ ਸੱਚੇ ਪਾਤਸ਼ਾਹ ਜੀ ਉਹ ਆਵਾ ਪੱਕ ਜਾਵੇ। ਮਹਾਰਾਜ ਕਹਿਣ ਲੱਗੇ, ਭਾਈ ਆਵਾ ਤਾਂ ਤੇਰਾ ਪੱਕ ਜੂ, ਪਰ ਸੰਗਤ ਦਾ ਸਤਿਕਾਰ ਕਰੀਂ, ਸੰਗਤ ਦਾ ਜਦੋਂ ਆਹਾਰ ਕਰੀਂ ਕਿਸੇ ਦੀ ਨਿਰਾਦਰੀ ਨਾ ਕਰਨੀ। ਇਹ ਬਚਨ ਗੁਰੂ ਮਹਾਰਾਜ ਸਾਹਿਬ ਨੇ ਕਿਹਾ। ਇਹ ਸੁਣ ਕੇ ਭਾਈ ਬੁੱਧੂ ਨੇ ਜਾ ਕੇ ਆਵੇ ਨੂੰ ਅਗਨੀ ਲਾ ਦਿੱਤੀ। ਤੇ ਇਸੇ ਪ੍ਰਕਾਰ ਸਾਧ ਸੰਗਤ ਜੀ, ਸੰਗਤ ਦਾ ਜਦੋਂ ਪੱਕਾ ਆਵਾ ਸਮਝਿਆ, ਉਦੋਂ ਭੋਜਨ ਤਿਆਰ ਕੀਤਾ। ਸਾਰੀ ਸਾਧ ਸੰਗਤ ਲਾਹੌਰ ਦੀ ਨੂੰ ਬੁਲਾ ਕੇ ਪ੍ਰਸਾਦ ਛਕਾਇਆ। ਤੇ ਜਿਸ ਵੇਲੇ ਪ੍ਰਸਾਦ ਛਕਾਇਆ, ਭਾਈ ਲੱਖੂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਦੀ ਸੰਗਤ ਜਿਹੜੀ ਹੈ ਭਾਈ ਬੁੱਧੂ ਦੇ ਘਰ ਵਿੱਚ ਜੁੜੀ ਹੋਈ ਹੈ, ਇਹ ਦਰਸ਼ਨ ਕਰਨ ਵਾਸਤੇ ਆਇਆ। ਤੇ ਉਸ ਵੇਲੇ ਬੂਹੇ ਬੰਦ ਸਨ, ਇਹ ਭਾਈ ਲੱਖੂ ਜੀ ਬਾਹਰ ਖੜ੍ਹੇ ਸਨ। ਉਸ ਵਕਤ ਇਹਨਾਂ ਪੁੱਛਿਆ ਭਈ ਸੰਗਤ ਇੱਥੇ ਅੰਦਰ ਲੰਘ ਜਾਣ ਦਿਓ ਮੈਨੂੰ। ਤਾਂ ਭਾਈ ਬੁੱਧੂ ਨੇ ਕਿਹਾ ਵੀ ਪ੍ਰਸ਼ਾਦਾ ਤਾਂ ਵਰਤ ਚੁੱਕਾ, ਹੁਣ ਸਾਰੀ ਸੰਗਤ ਛਕ ਚੁੱਕੀ ਹੈ, ਜੇ ਤੂੰ ਪਹਿਲਾਂ ਆਉਂਦਾ ਛਕ ਲੈਂਦਾ। ਉਸ ਵੇਲੇ ਅਰਦਾਸੀਏ ਨੇ ਅਰਦਾਸ ਕੀਤੀ ਕਿ ਭਾਈ ਬੁੱਧੂ ਦਾ ਆਵਾ ਮਾਰਾ ਪੱਕਾ ਹੋਵੇ। ਭਾਈ ਲੱਖੂ ਕਹਿੰਦਾ ਕੱਚਾ ਰਹੂ ਕੱਚਾ, ਪੱਕਣਾ ਨਹੀਂ। ਇਹ ਜਦੋਂ ਬਚਨ ਕਹੇ, ਉਹ ਕਹਿਣ ਲੱਗੇ ਤੂੰ ਕਿੱਦੋਂ ਬਾਹਰ ਵੱਡਾ ਸਿੱਖ ਆ ਗਿਆ, ਸਾਰੀ ਸੰਗਤ ਨੇ ਅਰਦਾਸ ਕੀਤੀ ਹੈ, ਮੈਂ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਆਇਆ। ਕਹਿਣ ਲੱਗਾ ਚੰਗਾ ਫੇਰ ਵੇਖ ਲਿਓ ਜਿਵੇਂ ਹੋਊ। ਜਦੋਂ ਸਾਧ ਸੰਗਤ ਜੀ ਸੰਗਤ ਛਕ ਕੇ ਚਲੀ ਗਈ, ਭਾਈ ਬੁੱਧੂ ਨੇ ਜਾ ਕੇ ਆਵੇ ਦੀ ਉਸ ਵੇਲੇ ਇੱਟ ਕੱਢੀ ਵਿੱਚੋਂ ਤੇ ਪਿੱਲੀਆਂ ਨਿਕਲੀਆਂ। ਪਿੱਲੀਆਂ ਨਿਕਲੀਆਂ ਵੇਖ ਕੇ ਫਿਰ ਮਹਾਰਾਜ ਸਾਹਿਬ ਦੇ ਪਾਸ ਅੰਮ੍ਰਿਤਸਰ ਫੇਰ ਆਇਆ। ਕਹਿਣ ਲੱਗਾ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਹੁਕਮ ਸੀ ਜਿਵੇਂ ਮੈਂ ਉਵੇਂ ਲੰਗਰ ਵੀ ਕੀਤਾ, ਆਵਾ ਮਾਰਾ ਕੱਚਾ ਰਹਿ ਗਿਆ। ਮਹਾਰਾਜ ਕਹਿਣ ਲੱਗੇ ਉਸ ਵੇਲੇ ਕਿ ਸਿੱਖ ਦੀ ਨਿਰਾਦਰੀ ਤਾਂ ਨਹੀਂ ਮੈਂ ਕੀਤੀ। ਕਹਿਣ ਲੱਗਾ ਮਹਾਰਾਜ ਇੱਕ ਭਾਈ ਲੱਖੂ ਹੈ ਜੋ ਲਾਹੌਰ ਵਿੱਚ ਰਹਿੰਦਾ, ਸਾਰੀਆਂ ਮਾਈਆਂ ਨੂੰ ਜਪ ਸਾਹਿਬ ਕੰਠ ਕਰਾ ਦਿੱਤਾ ਉਹਨੇ। ਉਹ ਜਿਹੜੀ ਮਾਈ ਬਾਣੀ ਜਪ ਸਾਹਿਬ ਨਾ ਪੜ੍ਹੇ ਉਹਦੇ ਹੱਥ ਦੀ ਰੋਟੀ ਨਹੀਂ ਖਾਂਦਾ ਹੈ। ਉਸ ਨੇ ਆ ਕੇ ਕਹਿ ਦਿੱਤਾ ਕਿ ਤੇਰਾ ਆਵਾ ਕੱਚਾ ਰਹੂ। ਮਹਾਰਾਜ ਸਾਹਿਬ ਕਹਿੰਦੇ ਭਾਈ ਅਸੀਂ ਸਿੱਖਾਂ ਦੇ ਅੰਦਰ ਵਸਦੇ ਹਾਂ, ਤਾਂ ਸਿੱਖ ਦੀ ਨਿਰਾਦਰੀ ਨਹੀਂ ਸੀ ਕਰਨੀ। ਚੰਗਾ ਜਾ ਹੁਣ ਤੂੰ ਉਸੇ ਨੂੰ ਮਨਾ ਜਾ ਕੇ, ਉਹ ਪ੍ਰਸੰਨ ਹੋਵੇ ਤਾਂ ਭਾਈ ਤੇਰਾ ਇਹ ਆਵਾ ਵਿਕੂਗਾ। ਸੁਣ ਕੇ ਬੁੱਧੂ ਸ਼ਾਹ ਨੇ ਭਾਈ ਲੱਖੂ ਨੂੰ ਭਾਲਿਆ। ਭਾਲ ਕੇ ਜਿੱਥੇ ਭਾਈ ਲੱਖੂ ਸੀ, ਬੁੱਧੂ ਨੇ ਜਾ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਦਾ ਵਾਸਤਾ ਮੇਰੀ ਰੱਖਿਆ ਕਰ। ਭਾਈ ਲੱਖੂ ਨੇ ਉਸ ਵੇਲੇ ਕਹਿ ਤਾ ਚੰਗਾ ਕੱਚੀਆਂ ਦੇ ਭਾਅ ਆਵਾ ਵਿਕ ਜੂ ਤੇਰਾ।
ਉਸ ਵੇਲੇ ਕਿਲ੍ਹੇ ਦੀ ਕੰਧ ਸਾਧ ਸੰਗਤ ਜੀ ਢਹਿ ਗਈ ਸੀ। ਪਾਤਸ਼ਾਹੀ ਲੋਕਾਂ ਨੂੰ ਲੋੜ ਸੀ, ਕਿਤੋਂ ਇੱਟਾਂ ਨਹੀਂ ਸੀ ਮਿਲਦੀਆਂ, ਇਹਦੀਆਂ ਪਿੱਲੀਆਂ ਹੀ ਪੱਕੀਆਂ ਦੇ ਭਾਅ ਲਿਜਾ ਕੇ ਉਸ ਵੇਲੇ ਦਾ ਘਾਟਾ ਵੀ ਸਾਰਾ ਪੂਰਾ ਹੋ ਗਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਰੱਖਿਆ ਕੀਤੀ ਸੀ। ਇਉਂ ਗੁਰੂ ਸਾਹਿਬ ਜੀ ਕਹਿੰਦੇ ਹਨ,
ਕੀਤਾ ਲੋੜਨ ਸੋਈ ਕਰਾਇਨ,
ਮਹਾਰਾਜ ਦੇ ਪਿਆਰੇ ਕੀਤਾ ਲੋੜਨ ਜੋ ਕਰਾ ਲੈਂਦੇ ਆ ਸੱਚੇ ਪਾਤਸ਼ਾਹ ਦੇ ਪਾਸੋਂ, ਜਿਨ੍ਹਾਂ ਦੀ ਲਿਵ ਲੱਗੀ ਹੋਈ ਆ,
ਦਰ ਫੇਰ ਨਾ ਕੋਈ ਪਾਇਦਾ।
ਉਹਨਾਂ ਸਤਿਗੁਰਾਂ ਦੇ ਦਰ ਵਿੱਚੋਂ ਕੋਈ ਫੇਰ ਮੋੜ ਨਹੀਂ ਕੋਈ ਪਾਉਂਦਾ ਵੀ ਨਹੀਂ ਤੁਹਾਡਾ ਇਹ ਆਖਿਆ ਬਣ ਸਕਦਾ। ਉਹ ਪੂਰਾ ਆਪਦੇ ਪਿਆਰਿਆਂ ਦਾ ਜਿਹਦੀ ਪੂਰੀ ਲਿਵ ਲੱਗੀ ਹੋਈ ਹੈ, ਉਹਨਾਂ ਦੀ ਗੱਲ ਨੂੰ ਮਹਾਰਾਜ ਮੋੜਦੇ ਨਹੀਂ ਹਨ, ਸੱਚੇ ਪਾਤਸ਼ਾਹ ਪੂਰੀ ਕਰ ਦਿੰਦੇ ਹਨ।
ਜਿੱਥੈ
ਇਸੇ ਪ੍ਰਕਾਰ ਕ੍ਰਿਸ਼ਨ ਭਗਵਾਨ ਜੀ ਜਿਸ ਵਕਤ ਸਾਧ ਸੰਗਤ ਜੀ ਇਹਨਾਂ ਨੇ ਜੰਗ ਕੈਰਵਾਂ ਪਾਂਡਵਾਂ ਦੇ ਵਿੱਚ ਉਸ ਵਕਤ ਸਾਧ ਸੰਗਤ ਜੀ ਇਹ ਪ੍ਰਣ ਕੀਤਾ ਹੋਇਆ ਸੀ ਜੈਦਰਥ ਨੂੰ ਮਾਰ ਕੇ ਕਿ ਉਹਦੇ ਤਰਸਯੋਗ ਹਾਲਤ ਵੇਖ ਕੇ ਕਹਿਣ ਲੱਗੇ ਮੈਂ ਅੱਜ ਤੋਂ ਸ਼ਸਤਰ ਨਹੀਂ ਚਲਾਵਾਂਗਾ। ਰਣਸ਼ੋਰ ਨਾਮ ਪੈ ਗਿਆ ਸੀ ਕ੍ਰਿਸ਼ਨ ਜੀ ਦਾ। ਤੇ ਜਦੋਂ ਪਾਂਡਵਾਂ ਦਾ ਜੰਗ ਹੋਇਆ, ਕੈਰਵਾਂ ਦਾ ਤੇ ਪਾਂਡਵਾਂ ਦਾ, ਉਦੋਂ ਦੁਰਯੋਧਨ ਆਇਆ ਕਿ ਮਹਾਰਾਜ ਮੇਰੀ ਮਦਦ ਕਰੋ। ਉਸ ਵੇਲੇ ਰਾਮਚੰਦਰ ਕ੍ਰਿਸ਼ਨ ਜੀ ਨੇ ਕਿਹਾ ਕਿ ਇਹ ਰਾਜਾ ਵੇਖ, ਮੈਂ ਤਾਂ ਜੈਦਰਥ ਨੂੰ ਮਾਰ ਕੇ ਸ਼ਸਤਰ ਪਕੜਨਾ ਛੱਡਿਆ ਹੋਇਆ ਹੈ, ਮੇਰੇ ਭਰਾ ਨੂੰ ਲੈ ਜਾ ਬਲਭੱਦਰ ਨੂੰ, ਤੇ ਫੌਜ ਜਿੰਨੀ ਸਾਡੀ ਜਾਦਵਾਂ ਦੀ ਲੈ ਜਾ। ਇਹ ਸੁਣ ਕੇ ਦੁਰਯੋਧਨ ਸੋਚਿਆ ਵੀ ਇਹਨੂੰ ਤਾਂ ਹਥਿਆਰ ਨਹੀਂ ਚੱਕਣਾ, ਸਾਡੀ ਮਦਦ ਇਹਨੇ ਕੀ ਕਰਨੀ ਹੈ। ਇਸ ਕਰਕੇ ਪ੍ਰਵਾਨ ਕਰਕੇ ਉਸ ਨੇ ਬਲਭੱਦਰ ਦੇ ਪਾਸੋਂ ਫੌਜ ਮੰਗੀ। ਬਲਭੱਦਰ ਕਹਿੰਦਾ ਮੈਂ ਤਾਂ ਤੀਰਥ ਯਾਤਰਾ ਨੂੰ ਜਾਣਾ, ਮੇਰੀ ਫੌਜ ਲੈ ਜਾ। ਇੱਧਰ ਅਰਜਨ ਕ੍ਰਿਸ਼ਨ ਜੀ ਦੇ ਚਰਨਾਂ ਵੱਲ ਬੈਠਾ ਸੀ। ਉਸ ਵੇਲੇ ਅਰਜਨ ਨੂੰ ਕਿਹਾ ਵੀ ਤੂੰ ਕੀ ਮੰਗਦਾ? ਕਹਿੰਦਾ ਜੀ ਮੈਂ ਵੀ ਮਦਦ ਲੈਣ ਵਾਸਤੇ ਆਇਆ। ਕਹਿੰਦੇ ਮੈਂ ਤਾਂ ਵੇਖ ਰਣਛੋਰ ਹਾਂ, ਮੈਂ ਹੱਥ ਨਹੀਂ ਹਥਿਆਰ ਨਹੀਂ ਪਕੜਨਾ। ਕਹਿਣ ਲੱਗਾ ਮਹਾਰਾਜ ਭਾਵੇਂ ਹਥਿਆਰ ਨਾ ਪਕੜੋ, ਪਰ ਸਾਡੀ ਮਦਦ ਵਿੱਚ ਜਿੱਧਰ ਹੋਵੋਗੇ ਉੱਧਰ ਜਿੱਤ ਹੋਵੇਗੀ, ਜ਼ਰੂਰ ਚੱਲੋ। ਉਸ ਵੇਲੇ ਕ੍ਰਿਸ਼ਨ ਭਗਵਾਨ ਰਸਵਾਹੀ ਬਣ ਕੇ ਇਹ ਪਾਂਡਵਾਂ ਦੇ ਅਰਜਨ ਦੇ ਰਸਵਾਹੀ ਬਣ ਕੇ ਰਥ ਦਾ ਸੇਵਾ ਕਰਦੇ ਰਹੇ ਚਲਾਉਣ ਦੀ। ਭੀਸ਼ਮ ਪਿਤਾਮਾ ਨੂੰ ਪਤਾ ਲੱਗਾ ਕਿ ਕ੍ਰਿਸ਼ਨ ਨੇ ਪ੍ਰਣ ਕੀਤਾ ਵੀ ਹਥਿਆਰ ਨਹੀਂ ਪਕੜਨਾ। ਕਹਿਣ ਲੱਗਾ ਮੈਂ ਹਥਿਆਰ ਜੰਗ 'ਚ ਪਕੜਾ ਦਿਆਂਗਾ। ਉਸ ਵੇਲੇ ਐਸੀ ਬਾਣਾਂ ਦੀ ਵਰਖਾ ਕੀਤੀ, ਅਰਜਨ ਦੇ ਰਥ ਨੂੰ ਸਾਰੇ ਨੂੰ ਢੱਕ ਦਿੱਤਾ, ਅਰਜਨ ਦੇ ਬਚਣ ਦਾ ਕੋਈ ਬਚਾਅ ਨਾ ਰਿਹਾ। ਉਸ ਵੇਲੇ ਕ੍ਰਿਸ਼ਨ ਭਗਵਾਨ ਨੇ ਰਥ ਦਾ ਪਹੀਆ ਚੱਕ ਕੇ ਲੱਗਾ ਘੁਕਾਉਣ। ਭੀਸ਼ਮ ਪਿਤਾਮਾ ਨੂੰ ਧਨਖਵਾਨ ਰੱਖ ਕੇ ਕਹਿ ਦਿੱਤਾ ਤੇਰਾ ਪਰਨ ਤੋੜਨਾ ਸੀ, ਵੇਖ ਲੈ ਪਰਨ ਤੋੜਤਾ ਮੈਂ ਅਤੇ ਤੇਰੇ ਹੱਥ ਵਿੱਚ ਸ਼ਸਤਰ ਪਕੜਾ ਦਿੱਤਾ ਹੈ। ਉਸ ਵੇਲੇ ਭਗਵਾਨ ਹੱਸ ਕੇ ਕਹਿਣ ਲੱਗੇ ਜੇ ਮੈਂ ਆਪਦਾ ਪਰਨ ਰੱਖਦਾ ਭਗਤਾ, ਤੇਰਾ ਪਰਨ ਜਿਹੜਾ ਸੀ ਵੀ ਹੱਥ 'ਚ ਸ਼ਸਤਰ ਪਕੜਾ ਦੇਣੇ, ਉਹ ਨਹੀਂ ਸੀ ਤੇਥੋਂ ਨਿਭਣਾ। ਇਹ ਤੇਰਾ ਪਰਨ ਪੂਰਾ ਰੱਖਣ ਵਾਸਤੇ ਮੈਂ ਆਪਣਾ ਪਰਨ ਤੋੜ ਦਿੱਤਾ ਹੈ। ਇਸ ਪ੍ਰਕਾਰ ਮਹਾਰਾਜ ਦੇ ਜਿਹੜੇ ਪਿਆਰੇ ਹਨ,
ਕੀਤਾ ਲੋੜਨ ਸੋਈ ਕਰਾਇਨ,
ਜੋ ਕੀਤਾ ਲੋੜਨ ਚਾਹੁੰਦੇ ਹਨ ਉਹ ਕਰਾ ਲੈਂਦੇ ਆ ਮਹਾਰਾਜ ਦੇ ਪਾਸੋਂ।
ਦਰ ਫੇਰ ਨਾ ਕੋਈ ਪਾਇਦਾ।
ਮਹਾਰਾਜ ਦੇ ਦਰ 'ਚ ਕੋਈ ਫੇਰ ਮੋੜ ਨਹੀਂ, ਰੋਕ ਨਹੀਂ ਕੋਈ ਪਾ ਸਕਦਾ। ਐਵੇਂ ਕਲਗੀਧਰ ਮਹਾਰਾਜ ਸਾਹਿਬ ਜੀ ਨੇ ਜਿਸ ਵਕਤ ਬਚਨ ਕੀਤੇ ਹਨ ਦਾਦੂ ਦੁਆਰੇ ਜਾ ਕੇ, ਉਸ ਵੇਲੇ ਸਿੱਖਾਂ ਦੀ ਪਰਖ ਕਰਨ ਵਾਸਤੇ ਹਜ਼ੂਰ ਨੇ ਦਾਦੂ ਦੁਆਰੇ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ ਤੀਰ ਝੁਕਾ ਕੇ ਨਮਸਕਾਰ ਕੀਤੀ ਤੇ ਸਿੱਖਾਂ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ, ਆਪ ਕਹਿੰਦੇ ਹੋ ਗੋਰ ਮੜੀ ਮੱਡ ਭੂਲ ਨਾ ਮਾਨੇ, ਆਪ ਦੀ ਬਾਣੀ 'ਚ ਸ੍ਰੀ ਮੁਖ ਵਾਕ ਲਿਖੇ ਹੋਏ ਹੈ, ਕਿਉਂ ਆਪ ਨੇ ਕਿਉਂ ਤੀਰ ਦੇ ਨਾਲ ਨਮਸਕਾਰ ਕੀਤੀ ਹੈ?
ਜਿੱਥੈ
ਹੱਸ ਪਏ ਮਹਾਰਾਜ ਸਾਹਿਬ, ਕੀਤਾ ਸੀ ਸੁਖਮਨੀ ਸਾਹਿਬ ਦਾ ਪਾਠ, ਹੱਸਣ ਤੋਂ ਕਿਹਾ ਸਿੰਘੋ ਲਾਓ ਤਨਖਾਹ। ਉਸ ਵੇਲੇ ਕੋਈ 5000 ਕਹੇ, ਕੋਈ ਕਿੰਨਾ ਕਹੇ। ਹੱਸ ਪਏ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਸਿੰਘਾਂ ਨੂੰ ਜਿੰਨਾ ਮੰਗਿਆ ਉਨੀ ਤਨਖਾਹ ਦਿੱਤੀ। ਕਿਹਾ ਖਾਲਸਾ ਜੀ, ਜਿੰਨਾ ਚਿਰ ਵੱਡੇ ਛੋਟੇ ਦਾ ਸੁਭਾਅ ਛੱਡ ਕੇ ਆਪੋ ਵਿੱਚ ਹੀ ਮਰਜ਼ਾਦਾ ਵਿੱਚ ਕਾਇਮ ਰਹੋਗੇ, ਓਨਾ ਚਿਰ ਚੜ੍ਹਦੀਆਂ ਕਲਾ 'ਚ ਰਹੋਗੇ। ਜਦੋਂ ਵੱਡਿਆਂ ਦੇ ਲਿਹਾਜ਼ 'ਚ ਪੈ ਗਏ ਤੇ ਫਿਰ ਤੁਸੀਂ ਥੱਲੇ ਡਿੱਗਦੇ ਹੀ ਜਾਓਗੇ, ਉੱਚੇ ਨਹੀਂ ਹੋ ਸਕੋਗੇ। ਇਹ ਗੁਰੂ ਸਾਹਿਬ ਜੀ ਨੇ ਅਸੂਲ ਬੰਨਿਆ ਸੀ ਸਾਧ ਸੰਗਤ ਜੀ, ਇਉਂ ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੈ ਮੋਹੇ, ਏਕ ਸਮੇਂ ਮੋਕੋ ਗਏ ਬਾਂਧੇ ਤੋ ਫਿਰ ਮੋਹ ਪਾ ਜਵਾਬ ਨਾ ਹੋਏ।
ਦਰ ਫੇਰ ਨਾ ਕੋਈ ਪਾਇਦਾ।
ਮਹਾਰਾਜ ਦਰ ਚੋਂ ਕੋਈ ਫੇਰ ਮੋੜ ਰੁਕਾਵਟ ਨਹੀਂ ਪਾ ਸਕਦਾ।
ਜਿੱਥੈ ਔਘਟ ਆਏ ਬਨਤ ਹੈ ਪ੍ਰਾਣੀ,
ਦੇਖੋ ਭਾਈ, ਇਹ ਪ੍ਰਾਣਾ ਧਾਰੀ ਜੀਵ ਨੂੰ ਜਿੱਥੇ ਔਖੀ ਘੜੀ ਆ ਕੇ ਬਣ ਜਾਂਦੀ ਹੈ,
ਤਿੱਥੈ ਹਰ ਧਿਆਈਐ ਸਾਰੰਗ ਪਾਣੀ।
ਔਖੀ ਘੜੀ ਅੰਤ ਦੇ ਵੇਲੇ ਦੀ ਜਿਹੜੀ ਹੈ, ਕੋਈ ਔਕੜ ਆ ਪੈਂਦੀ ਹੈ ਜਦੋਂ,
ਤਿੱਥੈ ਹਰ ਧਿਆਈਐ ਸਾਰੰਗ ਪਾਣੀ।
ਉਸ ਸਮੇਂ 'ਚ ਵੀ ਹਰੀ ਜੋ ਸਾਰੰਗ ਨਾਮੇ ਧਨਖ ਨੂੰ ਧਾਰਨ ਵਾਲਾ ਹੈ, ਉਸ ਪਰਮੇਸ਼ਰ ਨੂੰ ਧਿਆਉਣਾ ਕਰੀਏ ਹਰ ਵਕਤ।
ਜਿੱਥੈ ਪੁੱਤਰ ਕਲੱਤਰ ਨਾ ਬੇਲੀ ਕੋਈ,
ਜਿੱਥੇ ਪਰਲੋਕ ਚ ਅੰਤ ਵੇਲੇ ਪੁੱਤਰ ਨਹੀਂ ਸਹਾਇਤਾ ਕਰਨੀ, ਕਹਿੰਦੇ ਪੂ ਨਰਕ ਤੋਂ ਤਰਾਹ ਰੱਖਿਆ ਕਰੇ ਪੁੱਤਰ ਹੁੰਦਾ ਹੈ। ਮਹਾਰਾਜ ਕਹਿੰਦੇ ਪੁੱਤਰ ਵੀ ਜਿੱਥੇ ਸਹਾਇਤਾ ਨਹੀਂ ਕਰ ਸਕਦਾ, ਕਲੱਤਰ ਇਸਤਰੀ ਵੀ ਧਾਤੂ ਨੂੰ ਧਾਰਨ ਵਾਲੀ ਜਿੱਥੇ ਰੱਖਿਆ ਨਹੀਂ ਕਰ ਸਕਦੀ, ਹੋਰ ਵੀ ਕੋਈ ਬੇਲੀ ਸਹਾਇਕ ਮਿੱਤਰ ਨਹੀਂ ਹੋ ਸਕਦਾ।
ਤਿੱਥੈ ਹਰ ਆਪ ਛਡਾਏ ਦਾ।
ਉੱਥੇ ਪਰਮੇਸ਼ਰ ਆਪ ਪ੍ਰਗਟ ਹੋ ਕੇ ਛਡਾਉਂਦਾ ਹੈ, ਬਖਸ਼ਿਸ਼ ਕਰਦਾ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ।
ਵੱਡਾ ਸਾਹਿਬ ਅਗਮ ਅਥਾਹ,
ਉਹ ਵੱਡਾ ਤ੍ਰਿਕਾਲਵਾਦ ਰੂਪ ਸਾਹਿਬ ਮਾਲਕ ਹੈ, ਮਨ ਦੀ ਗਮਤਾ ਤੋਂ ਪਰੇ ਹੈ, ਪ੍ਰਕਿਰਤ ਸ਼ਕਤੀ ਬਿਰਤੀ ਕਰਕੇ ਥਾਹ ਤੋਂ ਰਹਿਤ ਹੈ।
ਕਿਉ ਮਿਲੀਐ ਪ੍ਰਭ ਵੇਪਰਵਾਹ।
ਉਹ ਬੇਪਰਵਾਹ ਵੇਖਾਸ਼ ਵਾਹਿਗੁਰੂ, ਉਹਨੂੰ ਕਿਵੇਂ ਮਿਲਿਆ ਜਾਵੇ ਜੀ?
ਕਾਟ ਸਿਲਕ ਜਿਸ ਮਾਰਗ ਪਾਏ,
ਜਿਹਦੀ ਫਾਹੀ ਸਾਧ ਸੰਗਤ ਜੀ ਮੋਹ ਦੀ ਕੱਟ ਕੇ ਸੱਚੇ ਪਾਤਸ਼ਾਹ ਜੀ ਭਗਤੀ ਸਹਿਤ ਗਿਆਨ ਦੇ ਰਸਤੇ 'ਚ ਪਾ ਦਿੰਦਾ ਹੈ।
ਸੋ ਵਿੱਚ ਸੰਗਤ ਵਾਸਾ ਪਾਇਦਾ।
ਉਹ ਭਾਈ ਗੁਰੂ ਕੀ ਸੰਗਤ 'ਚ ਵਾਸਾ ਪਾਉਂਦਾ, ਟਿਕਾ ਪਾਉਂਦਾ ਹੈ।
ਹੁਕਮ ਬੂਝੈ ਸੋ ਸੇਵਕ ਕਹੀਐ।
ਜਿਹੜਾ ਸੰਗਤ 'ਚ ਰਹਿ ਕੇ ਖੀਰ ਖਾਣੇ ਵਾਂਗੂ ਨਾ ਕਰੇ ਵੀ ਮੈਂ ਗੁਰੂ ਸਾਹਿਬ ਕਹਿਣਗੇ ਤਾਂ ਕਰੂੰ, ਜਿਹੜਾ ਹੁਕਮ ਬੁੱਝੇ ਮੰਨੇ ਉਹ ਹੀ ਸੇਵਕ ਮਹਾਰਾਜ ਦਾ ਕਹੀਦਾ ਹੈ।
ਬੁਰਾ ਭਲਾ ਦੁਇ ਸਮ ਸਰ ਸਹੀਐ।
ਕੋਈ ਬੁਰਾ ਕਹੀ ਜਾਏ, ਕੋਈ ਭਲਾ ਕਹੀ ਜਾਵੇ, ਇੱਕੋ ਜਿਹੀ ਬਿਰਤੀ ਕਰਕੇ ਸਹਾਰਨਾ ਚਾਹੀਦਾ। ਭਲੇ ਨੂੰ ਵੇਖ ਕੇ ਫੁੱਲੇ ਨਾ, ਬੁਰੇ ਕਹੇ ਨੂੰ ਦੇਖ ਕੇ ਘਾਬਰੇ ਨਾ।
ਹਉਮੈ ਜਾਏ ਤਾਂ ਏਕੋ ਬੂਝੈ।
ਜਦੋਂ ਇਹ ਹਉਮੈ ਦੇ ਅੰਦਰੋਂ ਜਾਵੇ ਤਾਂ ਇੱਕੋ ਵਾਹਿਗੁਰੂ ਸਾਰਿਆਂ ਥਾਂ 'ਚ ਬੁੱਝ ਲੈਂਦਾ ਹੈ।
ਸੋ ਗੁਰਮੁਖ ਸਹਿਜ ਸਮਾਇ ਦਾ।
ਉਹਦਾ ਨਾਮ ਗੁਰਮੁਖ ਹੈ, ਉਹ ਸਹਿਜ ਸਰੂਪ ਵਿੱਚ ਸਮਾ ਜਾਂਦਾ ਵਾਹਿਗੁਰੂ ਦੇ ਵਿੱਚ।
ਹਰ ਕੇ ਭਗਤ ਸਦਾ ਸੁਖ ਵਾਸੀ।
ਜਿਹੜੇ ਪਰਮੇਸ਼ਰ ਦੇ ਭਗਤ ਸਦਾ ਸੁਖ ਸਰੂਪ 'ਚ ਬਸਣ ਵਾਲੇ ਹਨ।
ਬਾਲ ਸੁਭਾਏ ਅਤੀਤ ਉਦਾਸੀ।
ਉਹ ਤਾਂ ਬਾਲਕ ਦੀ ਨਿਆਈ ਸੁਭਾਅ ਹੈ, ਜਿਵੇਂ ਬਾਲਕ ਵਾਂਗੀਆਂ ਸਭ ਕੁਝ ਮੰਗਾ, ਅਤੀਤ ਦੁਨੀਆ ਤੋਂ ਅਸੰਗ ਹਨ, ਪਦਾਰਥਾਂ ਤੋਂ ਉਦਾਸ ਰਹਿੰਦੇ ਹਨ। ਬਾਲ ਸੁਭਾਅ ਜਿਵੇਂ ਬਾਲਕ ਦੇ ਸੁਭਾਅ ਨੂੰ ਮਾਤਾ ਪਿਤਾ ਪ੍ਰਸੰਨ ਰਹਿੰਦੇ ਹਨ, ਐ ਉਹ ਬ੍ਰਹਮ ਵੇਤੇ ਹਨਗੇ ਬਾਲਕ ਦੀ ਲੀਲਾ ਦੀ ਨਿਆਈ ਸੋ ਪ੍ਰੇਮ ਵਿੱਚ ਹਨ, ਪਦਾਰਥਾਂ ਤੋਂ ਅਤੀਤ ਹਨ ਤੇ ਦੁਨੀਆ ਵੱਲੋਂ ਉਦਾਸ ਹੈ ਉਹਨਾਂ ਦਾ ਚਿੱਤ।
ਅਨਕ ਰੰਗ ਕਰਹਿ ਬਹੁ ਭਾਂਤੀ।
ਅਨੇਕਾਂ ਪ੍ਰੇਮ ਦੇ ਕੌਂਤਕ ਕਰਦੇ ਬਹੁਤ ਤਰ੍ਹਾਂ ਕਰਕੇ।
ਜਿਉ ਪਿਤਾ ਪੂਤ ਲਾਡਾਇ ਦਾ।
ਜਿਸ ਪ੍ਰਕਾਰ ਪਿਤਾ ਪੁੱਤ ਨੂੰ ਲਾਡ ਦੇ ਨਾਲ ਆਨੰਦ ਦਿੰਦਾ ਹੈ, ਐ ਵਾਹਿਗੁਰੂ ਆਪਦੇ ਭਗਤਾਂ ਨੂੰ ਲਡਾਉਂਦਾ ਹੈ ਪ੍ਰੇਮ ਦੀ ਖੇਲ ਵਿੱਚ।
ਅਗਮ ਅਗੋਚਰ ਕੀਮਤ ਨਹੀਂ ਪਾਈ।
ਉਹ ਮਨ ਦੇ ਸੰਕਲਪਾਂ ਤੋਂ ਅਗੰਮ ਹੈ, ਇੰਦਰੀਆਂ ਦੇ ਵਿਸ਼ੇ ਅਗੋਚਰ ਹੈ, ਉਹਦੀ ਕੀਮਤ ਕਿਸੇ ਪ੍ਰਕਾਰ ਨਹੀਂ ਪਾਈ ਜਾਂਦੀ।
ਤਾਂ ਮਿਲੀਐ ਜਾਂ ਲਏ ਮਿਲਾਈ।
ਤਾਂਹੀਏ ਮਿਲੀਦਾ ਜੇ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਆਪ ਮੇਲ ਲੈਂਦਾ ਹੈ।
ਗੁਰਮੁਖ ਪ੍ਰਗਟ ਭਇਆ ਤਿਨ ਜਨ ਕਉ।
ਉਹਨਾਂ ਗੁਰਮੁਖਾਂ ਦੇ ਹਿਰਦੇ 'ਚ ਪ੍ਰਗਟ ਹੋਇਆ ਹੈ।
ਜਿਨ ਧੁਰ ਮਸਤਕ ਲੇਖ ਲਿਖਾਏ ਦਾ।
ਮੁਖੀ ਗੁਰਾਂ ਦੁਆਰਾ ਪ੍ਰਗਟ ਉਹਨਾਂ ਪੁਰਖਾਂ ਨੂੰ ਹੋਇਆ ਜਿਨ੍ਹਾਂ ਦੇ ਧੁਰੋਂ ਆਦਿ ਤੋਂ ਮੱਥੇ ਤੇ ਨਿਸ਼ਕਾਮ ਕਰਮਾਂ ਦੇ ਲੇਖ ਲਿਖਾ ਲਏ ਅੰਤঃਕਰਨ ਦੇ ਅੰਦਰ।
ਤੂੰ ਆਪੇ ਕਰਤਾ ਕਾਰਨ ਕਰਨਾ।
ਹੇ ਵਾਹਿਗੁਰੂ, ਤੂੰ ਆਪ ਹੀ ਸਾਰੇ ਜਗਤ ਦਾ ਕਰਤਾ ਹੈ, ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਵੀ ਆਪ ਹੈ।
ਸ੍ਰੇਸ਼ਟ ਉਪਾਇ ਧਰੀ ਸਭ ਧਰਨਾ।
ਸ੍ਰਿਸ਼ਟੀ ਪੈਦਾ ਵੀ ਕੀਤੀ ਹੈ, ਧਰਤੀ ਆਦਿਕਾਂ ਤੱਤਾਂ ਨੂੰ ਆਪਦੇ ਆਸਰੇ ਸਾਰਿਆਂ ਨੂੰ ਧਰਨਾ ਰੱਖਣਾ ਕੀਤਾ ਹੈ।
ਜਨ ਨਾਨਕ ਸਰਨ ਪਿਆ ਹਰ ਦੁਆਰੈ।
ਸਤਿਗੁਰੂ ਜੀ ਕਹਿੰਦੇ ਨੇ ਆਪਦੇ ਜਨ ਬਣ ਕੇ ਹਰੀ ਆਪਦੇ ਦੁਆਰੇ ਸਤਸੰਗਤ ਦੀ ਸ਼ਰਨ ਪਏ ਹਾਂ।
ਹਰ ਭਾਵੈ ਲਾਜ ਰਖਾਏ ਦਾ।
ਹੇ ਹਰੀ, ਜੇ ਆਪ ਨੂੰ ਭਾਵੇ ਆਪਦੇ ਪਿਆਰੇ ਦੀ ਲੱਜਿਆ ਤੂੰ ਰੱਖਦਾ ਹੈ, ਅੱਗੇ ਪਿੱਛੇ ਰੱਖਦਾ ਹੈ, ਹੁਣ ਰਖਾਉਣਾ ਹੈ।
ਤੂੰ ਆਪੇ ਕਰਤਾ ਕਾਰਨ ਕਰਨਾ, ਸ੍ਰਿਸ਼ਟ ਉਪਾਇ ਧਰੀ ਸਭ ਧਰਨਾ। ਜਨ ਨਾਨਕ ਸਰਨ ਪਿਆ ਹਰ ਦੁਆਰੈ,
ਹਰ ਭਾਵੈ ਲਾਜ ਰਖਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਹੇ ਗੋਬਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।